ਨਾਣੀ ਆਉਣ ਆਈਆਂ, ਮੁੰਡਾ ਪਾਉਂਦਾ ਭੰਗੜਾ, ਤੇਰਾ ਟੰਗਣ ਤੰਗੀਆਂ। ਦਰਿਆਓਂ ਪਾਰ ਪੈਲੀ ਦੇ ਵਿੱਚ ਮੀਂਹ ਦੇ ਨਾਲ ਕਾਫੀ ਪਾਣੀ ਹੋ ਗਿਆ ਸੀ ਤੇ ਅੱਜ ਦਰਿਆ ਤੋਂ ਪਾਰ ਡੀਜ਼ਲ ਦੀ ਟੈਂਕੀ ਲੰਘਾਉਣੇ ਆ, ਕਿਉਂਕਿ ਰੋਜ਼ ਡੀਜ਼ਲ ਖੜਨਾ ਜਿਹੜਾ ਵਾ ਬੜਾ ਔਖਾ ਲੱਗਦਾ ਵਾ ਵੀ ਰੋਜ਼ ਭਰਨਾ ਖੜਨਾ। ਹੁਣ ਇੱਕ ਹਜ਼ਾਰ ਉੱਥੇ ਦਸ ਡਰਮ ਤੇਲ ਦੇ ਲੈ ਕੇ ਜਾਵਾਂਗੇ ਤੇ ਚਲੋ ਇੰਨੇ ਨਾਲ ਆ ਵੀ ਰੋਜ਼ ਉੱਥੇ ਬੰਦਾ ਹੁਣ ਚੱਲਦਾ ਰਵੇ। ਮਹਾਰਾਜ ਹੁਣ ਮੀਂਹ ਨਾ ਪਾਵੇ ਬਸ। ਹੁਣ ਬੇੜਾ ਥੱਲੇ ਲਾਉਣਾ ਪੈਣਾ, ਥੋੜਾ ਪਾਣੀ ਲੈ ਗਿਆ, ਸੁੱਕੇ ਥਾਂ ਚੜ ਗਿਆ। ਬੇੜਾ ਲਾ ਕੇ ਥੱਲੇ ਫਿਰ ਟਰੈਕਟਰ ਚੜਾਉਣੇ ਆ। ਕੱਲ ਪਾਣੀ ਫੁੱਲ ਸੀ, ਅੱਜ ਪਾਣੀ ਲੈ ਲੈ ਗਿਆ। ਬਸ ਇੱਕੋ ਹੀ ਆ ਰੱਸਾ। ਹਾਂ, ਫਿਰਕੀ ਲਿਆ ਉਹ ਆ, ਫਿਰਕੀ ਵੀ ਖੋਲ ਲਿਆ। ਆ ਹੁੰਦਾ ਹੀ ਬਿਨਾ ਫੋਰ ਬਾਈ ਫੋਰ ਤੋਂ ਮੰਦਾ ਹਾਲ। ਇਹਨੇ ਉੱਥੇ ਸਲਿੱਪ ਜੀ ਕੱਢੀ ਜਾਣੀ ਵਾ।
ਮੈਨੂੰ ਲੱਗਦਾ ਇੱਥੇ ਪਹੁੰਚਣਾ ਮਹਾਂ।
ਪਹੁੰਚੂ ਤੇ ਸਹੀ ਹੈਗਾ ਤੇ ਮੈਟ ਆ।
ਮੈਂ ਤਾਂ ਵਧੀਆ।
ਇਹਨੂੰ ਆਂਦੇ ਅਰਜਨ ਮੈਟ, ਮੈਟਾਂ ਦਾ ਮੈਟ, ਅਰਜਨ ਮੈਟ। ਹੁਣ ਤੋੜ ਤਾੜਨਾ ਨਹੀਂ ਕੋ ਭਰਾਵਾ, ਏਦਾਂ ਲੱਦ ਲੈਂਦੇ ਤੇ ਵਕਤ ਨੂੰ ਫੜ ਜਾਣਾ।
ਮੈਂ ਉੱਥੇ ਜਾ ਕੇ ਲੱਗ ਜਾਣਾ।
ਹੈਂ? ਉਹ ਥੱਲੇ ਲਾ ਕੇ ਫੱਟੀ ਤਾਂ ਚੁੱਕ, ਥੱਲੇ ਲਾ ਕੇ ਫੱਟੀ ਤਾਂ ਚੁੱਕ। ਉਹ ਨਹੀਂ ਵੱਜਦਾ ਟਰੈਕਟਰ ਤੇ। ਜਿੱਥੇ ਲਿਆਉਣਾ ਇੱਕੇ ਥਾਂ ਤੇ ਲਿਆ ਮੇਰਾ ਵੀਰ, ਇਹ ਫੋਰ ਬਾਈ ਫੋਰ ਨਹੀਂ ਆ। ਓਏ ਹੜ ਜੋ ਨਾ ਹੱਥ ਪੱਕੇ ਬਾ ਪੱਕੇ ਬਸ। ਲਓ ਜੀ, ਹੁਣ ਆਪਾਂ ਲਓ ਜੀ ਨਹੀਂ ਆਖਣਾ ਇਸ ਤੋਂ ਗਾਂਹ, ਵੀਰ ਜੀ ਟੈਂਕੀ ਲੰਘਾ ਦੇਣ ਲੱਗੇ ਪਾਰ।
ਬੱਦਲਵਾਈ ਫੇਰ ਬਹੁਤ ਜ਼ਿਆਦੀ ਆ। ਸਤਨਾਮ ਵਾਹਿਗੁਰੂ। ਵੇਖੋ ਫੇਰ ਕਿੰਨਾ ਮੱਝ ਵਾਲੀ ਸਾਈਡ ਤੇ ਬੱਦਲ ਚੜ ਗਿਆ। ਤੇ ਹੁਣ ਅਸੀਂ ਅੱਗੇ ਛੇ ਡਰਮ ਅੱਗੇ ਮੱਚ ਗਏ ਤੇ ਲੱਖ ਦਾ ਕੱਲ ਲਿਆਂਦਾ ਤੇਲ। ਬਾਰਿਸ਼ ਦਾ ਮੌਸਮ ਪੂਰਾ ਬਣ ਗਿਆ। ਹੁਣ ਅਸੀਂ ਤਿੰਨਾਂ ਜਾਣਿਆਂ ਨੇ ਡੀਜ਼ਲ ਵਾਲੀ ਟੈਂਕੀ, ਟਰੈਕਟਰ ਲੋਡ ਕਰ ਲਿਆ ਟਰਾਲੇ, ਬੇੜੀ ਬੰਨ ਲਈ ਮਗਰ। ਚਾਚਾ ਬੇੜੀ ਰੀਝ ਨਾ ਬੰਨਤੀ, ਗੋਲੀ ਤਰ੍ਹਾਂ ਜਾਣੀ ਬਾਹਰ ਨੂੰ ਇਹ। ਮੈਨੂੰ ਉਹਦਾ ਏਡੀ ਦੀ ਗੱਲ ਨਹੀਂ, ਫੜ ਨੂੰ ਭੱਜ ਗਏ। ਜਾਣ ਤਾਂ ਨਹੀਂ ਦਿੰਦਾ ਮੈਂ, ਚੁੱਬੀ ਲਾਈ ਜਦੋਂ ਲੰਮੀ ਰੱਖ ਕੇ। ਉਹ ਯਾਰ ਗਾਲ ਵੇਲਾ ਤੂੰ ਬਲੌਗ ਦੇ ਵਿੱਚ ਫੇਰ, ਹਰ ਬਲੌਗ 'ਚ ਤੇਰੀ ਗਾਲ ਹੁੰਦੀ ਹੈ। ਤੂੰ ਤੇ ਮੁੜ ਕੇ ਮੈਨੂੰ ਲੋਕ ਆਂਦੇ ਚਾਚੇ ਦੀਆਂ ਤੂੰ ਵੀਡੀਓ ਡਿੱਗਦੇ ਦੀਆਂ ਪਾਉਂਦਾ, ਕੰਮ ਚਾਚੇ ਦੇ ਹੈਗੇ ਪੁੱਠੇ ਦੇ। ਉਹ ਮੈਨੂੰ ਇਹ ਚਾਚਾ ਟਰੈਕਟਰ ਫੇਰ ਯਾਰ ਉੱਥੋਂ ਲਾ ਕੇ ਲਿਆਉਣਾ ਪੈਣਾ, ਉਹ ਚੱਲਣ ਡਿਆ ਹੁਣ। ਬਹੁਤ ਵਧੀਆ ਵੀਡੀਓ ਬਣੀ ਆ ਵੀ ਓਏ। ਉਧਰੋਂ ਬੱਦਲਵਾਈ ਆ ਗਈ, ਕਰਮ ਵਾਲਾ ਛੱਡਤਾ ਦੋ ਫਿਰਕੀਆਂ ਪਾ ਕੇ, ਨਾਲ ਬੰਨ ਲਈ ਬੇੜੀ। ਲਓ ਮਿੱਤਰੋ, ਬਾਰਿਸ਼ ਰੱਬ ਨੂੰ ਆਖੋ ਵੀ ਨਾ ਪਾਵੇ ਹੁਣ, ਝੋਨੇ ਨਿਸਰਨ ਡਏ, ਬਾਕੀ ਜੋ ਮਨਜ਼ੂਰ ਆ ਉਹੀ ਹੋਣਾ। ਹਾਈਟ 'ਚ ਤੇ ਤੇਰੇ ਨਾਲੋਂ ਨਿੱਕਾ ਵਾ ਤੇ ਉਮਰ ਦਾ ਕੀ ਲਾਉਣਾ।
ਜ਼ੋਰ ਨਾਲ ਖਿੱਚੇ।
ਜ਼ੋਰ ਹੁਣ ਬਸ ਗਿਆ,
ਜ਼ੋਰ ਬੱਸ ਤੇ ਜ਼ੋਰ ਹੁਣ ਕਿੱਥੋਂ ਲਿਆਵਾਂ?
ਜ਼ੋਰ ਮੁੱਕ ਗਿਆ ਕਹਿੰਦਾ ਮੇਰੇ 'ਚ। ਚਾਚਾ ਕਾਇਮ ਹੋ ਜਾਣ ਤੂੰ, ਛੱਡ ਦੇ, ਖੋਲ ਦੇ, ਛੱਡ ਦੇ, ਛੱਡ ਦੇ ਜ਼ੋਰ ਛੱਡ ਦੇ ਸਿਰੇ।
ਇਹ ਮਾਣੇ ਦੀ ਛੱਡ ਵੱਢੀ ਹੋਈ ਆ।
ਚੱਲ ਬਸ ਚਾਚਾ ਕਰਦੇ ਟੈਟ, ਚਾਚੇ ਕਰਦੇ ਟੈਟ, ਚਾਚੇ ਕਰਦੇ ਟੈਟ। ਰੱਖ ਦੇ ਥੱਲੇ, ਛੱਡ ਦੇ। ਲਿਆਓ ਦਵੇਂ ਚ ਪ੍ਰਾਹੁਣਾ ਸਾਲਾ, ਲਿਆਓ ਚੁੱਕ ਕੇ ਫੱਟੇ, ਤੁਹਾਨੂੰ ਪਤਾ ਲੱਗੇ। ਮੈਂ ਤੇ ਵੀਡੀਓ ਬਣਾਉਣੀ ਏਦਾਂ ਚਾੜਦੀ ਨਹੀਂ ਤੇ
ਨਹੀਂ ਏਦਾਂ ਚਾਰ
ਰਿਸਕ ਨਹੀਂ ਲੈਣਾ ਯਾਰ।
ਲਓ ਜੀ ਲੰਘ ਪਾਰ। ਲਓ ਜੀ ਫੇਰ ਆਖਤਾ ਯਾਰ ਨਹੀਂ ਵੀਰ ਜੀ, ਆਪਾਂ ਲੰਘੇ ਪਾਰ ਹੁਣ। ਹੁਣ ਇੱਥੋਂ ਗਾੜੀ ਬੱਦਲਵਾਈ ਬਹੁਤ ਜ਼ਿਆਦੀ ਬਣੀ ਆ, ਇੱਕ ਝੋਨੇ ਨੂੰ ਬੂਰ ਪੈਣ ਡਿਆ। ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਉਹੀ ਹੋਣਾ।
ਪਰ ਆਪਾਂ ਬੇੜੇ ਲੱਗਾ।
ਚੱਲੀਏ। ਬਾਰਿਸ਼ ਫੇਰ ਆ ਗਈ ਅੱਜ, ਬਹੁਤ ਭਿਆਨਕ ਆ। ਉਹ ਕਰਤਾ ਮੀਂਹ ਨੇ ਫੇਰ ਪਾਣੀ ਪਾਣੀ। ਆ ਜੋ ਸੁੱਕੇ ਕੱਦ ਵਾਲਾ ਵੇਲਾ ਕਿੱਡਾ ਵਧੀਆ ਝੋਨਾ ਈ। ਇਹ ਸਾਰਾ ਸੁੱਕੇ ਕੱਦ ਵਾਲਾ ਹੀ ਆ, ਪਰ ਹੁਣ ਕਿਹੜਾ ਗਿੱਲਾ ਕੱਦ ਹੀ ਆਣ ਦੇ। ਜੋੜ ਤੇ ਨਹੀਂ ਪਾਣੀ ਚ ਲੱਗਦੇ। ਆ ਆਪਣਾ ਝੋਨਾ ਇੱਕ ਸੌ ਦਸ ਜਿਹੜਾ ਵਾ ਦਾਣਾ ਝੱਲ ਚੱਲਿਆ। ਤੇ ਹੁਣ ਅਸੀਂ ਸਵੇਰੇ ਮਸ਼ੀਨ ਮਸ਼ੂਨ ਖੋਲਣੀ ਆ ਤੇ ਸਾਡਾ ਇਰਾਦਾ ਹੀ ਅੱਜ ਗੇੜਾ ਮਾਰ ਜੀਏ ਅਸੀਂ ਤਿੰਨੇ ਜਾਣੇ। ਆਹ ਵੇਖ ਲਓ ਭਰਾਵਾ, ਉਹੀ ਸਿੰਘ ਜੋ ਆਖ ਦਿੰਦੇ ਤੁਸੀਂ। ਸਾਡਾ ਪ੍ਰੇਮ ਸਾਡਾ ਪ੍ਰੇਮ ਬੜਾ ਵਾ।
ਦੋ ਵਾਰਾਂ ਆਉਂਦੇ ਆਉਂਦੇ ਡਿੱਗ ਚੱਲੇ।
ਤੇ ਹੁਣ ਇਹ ਗੇੜਾ ਗੂੜਾ ਮਾਰ ਕੇ ਸਾਰੇ ਫੇਰ ਜਾਵਾਂਗੇ ਪਿੰਡ ਨੂੰ। ਵਾਹਿਗੁਰੂ। ਆ ਮੀਂਹ ਦਾ ਪਾਣੀ ਜ਼ਿਆਦਾ ਹੋ ਗਿਆ ਯਾਰ।
ਹੂੰ ਕੱਲ ਵਾਲਾ ਮੀਂਹ ਫੇਰ ਮੁਗਾ ਪੈ ਗਿਆ ਨਾ।
ਉਦਾਂ ਵੇ ਆ ਵੇਲਾ ਪਾਣੀ ਤੁਰਦਾ ਹੀ ਪੱਖਿਆਂ ਨਾਲ।
ਤੁਰਨਾ ਤੁਰਦਾ।
ਆਵੇ
ਕਰਨਾ ਤਾਂ ਹੈਗਾ, ਕਰਨਾ ਤਾਂ ਹੈਗਾ।
ਹੂੰ
ਵੇਲਾ ਇਹ ਪੱਖਾ ਪੱਖਾ ਚੱਲਦਾ ਰਿਹਾ, ਮੋਟਰ ਬੰਦ ਹੋਣ, ਪਾਣੀ ਖਲੋ ਜਾਂਦਾ ਇੱਧਰਲਾ।
ਤੇ ਹੋਰ
ਇੰਨਾ ਫਰਕ ਪੈ ਜਾਂਦਾ ਮੋਟਰ ਨੂੰ।
ਦੋ ਸਮਝ ਲਾ ਪੱਖੇ ਚੱਲਣ ਡਏ।
ਹੂੰ ਆਹੋ।
ਮੈਂ ਥੋੜਾ ਦੇਣਾ ਗੁਰੂ ਦਾ ਬੜਾ ਹੀ ਉਹ ਨਾ ਦੁਕਾਨ ਦੁਕਾਨ ਚ ਮਾਰੋ ਤੇ ਘਰ ਇਦਾਂ ਦੇ ਦਈਏ, ਕੋਈ ਨਹੀਂ ਲੱਭਣਾ, ਲੱਭਣਾ ਨਹੀਂ ਆਪਾਂ।
ਉਹ ਜੀ
ਪਾਣੀ ਡੂੰਘਾ, ਹੋਰ ਤਾਂ ਨਹੀਂ ਗੱਲ ਕੋਈ, ਡੁੱਬਿਆਂ ਨੂੰ ਹੋਣਾ ਤੇ ਤੂੰ।
ਲੱਭਣਾ ਔਖਾ ਹੀ ਆ।
ਦੇਖਦਾ ਪੈਂਦਾ ਓਏ, ਚਲੋ ਉਹ ਗੱਲ ਕੋਈ ਜੋਬਨ ਮਾਰੇ ਆ। ਆਪਾਂ ਨੂੰ ਯਕੀਨ ਵੀ ਹੁੰਦਾ ਬੰਦੇ ਤੇ, ਪਰ
ਇਹ ਹੋਏ ਬੰਦਾ ਨੇ ਉਹਨਾਂ ਦਾ ਮਾਰੀ ਆ ਉਹ ਤਾਂ
ਪਹੁੰਚਿਆ ਪੂਰਾ ਘੰਟਾ ਹੋ ਗਿਆ।
ਪੂਰਾ ਕਰ
ਹੁਣ ਪਾਣੀ ਪੂਣੀ ਪੀਂਦੇ ਆ, ਫੇਰ ਅਗਲੇ ਗੇੜੇ ਤੇ। ਇਸ ਤਰ੍ਹਾਂ ਹੁੰਦਾ ਇੱਥੇ ਮੰਡ 'ਚ। ਐ ਵੇਖ ਲਾ ਕੀ ਹਾਲਤਾਂ ਹੋਈਆਂ ਸਾਡੀਆਂ। ਇਸ ਕਰਕੇ ਆਹ ਢਿੱਡ ਫੇਰ ਵੀ ਵਧੀ ਜਾਂਦੇ ਹੁਣ।
ਨਾ ਗੇੜੇ ਗੇੜੇ ਦਾ ਕੰਮ ਬੜਾ ਵਾ ਤੇ। ਗੇੜਾ ਮਾਰਨਾ ਭੈਣ ਸੌ ਡੇਢ ਸੌ ਕਿੱਲੋ ਨੂੰ ਤੇ ਨਾ ਵਾਹਣਾ ਜਾਂਦਾ ਦੋ ਸੌ ਕਿੱਲੋ ਦਾ ਜੋ ਘੁੰਮ ਗਏ ਇੱਕ ਊਂ ਪਾਣੀ ਕੁੜਿਆ।
ਕੀ ਹਾਲ ਚਾਲ ਸਾਰੇ ਵੀਰਾਂ ਨੂੰ? ਅੱਜ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ ਜਿਹੜੀ ਆਪਣੀ ਹੁਣੇ ਹੁਣੇ ਫਿਲਮ ਰਿਲੀਜ਼ ਹੋਈ ਰਜਨੀ। ਬਹੁਤ ਵਧੀਆ ਫਿਲਮ ਆ, ਫੈਮਿਲੀ ਵਾਲੀ, ਨਾਲੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਲੀ ਫਿਲਮ ਆ। ਜਿਹੜਾ ਵੀ ਮੇਰਾ ਵੀਰ ਜੇ ਬੱਚਿਆਂ ਨੂੰ ਵਿਖਾਓ ਜ਼ਰੂਰ। ਤੇ ਮੋਬਾਇਲ ਤੇ ਵੀ ਆ ਗਈ ਆ, ਜੇ ਨਹੀਂ ਕੋਈ ਜਾ ਸਕਦਾ ਤੇ ਆਪਣੇ ਮੋਬਾਇਲ ਤੇ ਵੇਖ ਸਕਦਾ। ਤੇ ਮੇਰੇ ਕੋਲ ਪਈ ਆ, ਜਿਹੜੇ ਮੇਰੇ ਵੀਰ ਨੇ ਵੇਖਣੀ ਹੋਈ ਤੇ ਮੈਨੂੰ ਮੈਸੇਜ ਕਰ ਦਿਓ, ਮੈਨੂੰ ਭੇਜ ਦੂੰਗਾ ਇਸ WhatsApp ਤੇ। ਤੇ ਬਹੁਤ ਸੋਹਣੀ ਫਿਲਮ ਅਸੀਂ ਰਾਤ ਵੇਖੀ ਹੈ ਜੇ। ਉੱਥੋਂ ਪਤਾ ਲੱਗਦਾ ਵੀ ਯਾਰ ਪਰਮਾਤਮਾ ਕੀ ਚੀਜ਼ ਆ, ਕਿੱਦਾਂ ਵਾ, ਭਰੋਸਾ ਰੱਖਣਾ ਚਾਹੀਦਾ। ਬਹੁਤ ਸੋਹਣੀ ਫਿਲਮ ਬਣਾਈ ਆ। ਇੱਦਾਂ ਦੀਆਂ ਫਿਲਮਾਂ ਜੇ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਬਣਨ ਤੇ ਜੋ ਆਪਣੇ ਪੰਜਾਬ ਦੇ ਵਿੱਚ ਸੇਧ ਦੇਣ ਨੂੰ ਬਹੁਤ ਵਧੀਆ ਆਪਣੇ, ਕਿਉਂਕਿ ਆਪਣੇ ਕੋਲ ਬਹੁਤ ਇਹੋ ਜਿਹੀਆਂ ਵੀਡੀਓ ਬਣਾਉਣ ਨੂੰ ਕਹਾਣੀਆਂ ਪਈਆਂ ਵੀ ਜਿਹਦੇ ਨਾਲ ਆਪਾਂ ਪੰਜਾਬ ਦੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਚੰਗੇ ਰਸਤੇ ਲਾ ਸਕੀਏ। ਬਹੁਤ ਸੋਹਣੀ ਲੱਗੀ, ਉਹ ਵੇਖਣੀ ਹੋਈ ਤੇ ਮੈਨੂੰ ਇੰਸਟਾਗ੍ਰਾਮ ਆਪਣੇ ਕਿਸੇ ਵੀ ਚੈਨਲ ਤੇ ਮੈਸੇਜ ਕਰ ਦਿਓ ਤੇ ਮੈਂ ਤੁਹਾਨੂੰ ਉਹ ਭੇਜ ਦੂੰਗਾ ਲਿੰਕ ਉਹਦਾ। ਬਹੁਤ ਸੋਹਣੀ ਫਿਲਮ ਆ।
ਹੋਰ ਬਾਕੀ ਝੋਨਾ ਆਪਣਾ ਦਸਾਂ ਪੰਦਰਾਂ ਦਿਨਾਂ ਨੂੰ ਆ ਜਾਣਾ। ਬਾਕੀ ਸਵੇਰੇ ਆਪਾਂ ਖੋਲਾਂਗੇ ਹੁਣ ਮਸ਼ੀਨਾਂ, ਖੋਲ ਕੇ ਰਿਪੇਅਰ ਪੂਰ ਕਰਦੇ ਆ, ਕੰਮ ਨਿਬੜ ਜੂ। ਰਿਪੇਅਰ ਦਾ ਵੀ ਕੰਮ ਬਹੁਤ ਜ਼ਿਆਦਾ ਹੁੰਦਾ। ਆ ਗਿਆ, ਚੱਲ ਚੱਲ। ਪੈਂਚਰ ਹੋ ਗਿਆ ਟਾਇਰ, ਕਰਤਾ ਹੁਣ ਤਿੰਨਾਂ ਲੱਤਾਂ ਦੇ ਨੂੰ।
ਓਏ ਟਾਇਰ ਦੀ।
ਐਦਾਂ ਐਦਾਂ ਮੂਧਾ ਵੱਜਦਾ ਹੁੰਦਾ। ਫੇਰ ਇਹਨੇ ਬਾਪੂ ਲੋਕਾਂ ਆਖਣਾ ਬਾਪੂ ਦੀ ਵੀਡੀਓ ਤੁਸੀਂ ਬਣਾਤੀ ਤੇ ਹਟਦਾ ਹੈ ਨਹੀਂ। ਇੱਥੋਂ ਫੇਰ ਚੁੱਕ, ਜਿਹੜੇ ਨੇ ਬ੍ਰੇਕ ਮਾਰੀ ਨਾ, ਮਗਰਲਾ ਟਾਇਰ ਫੇਰ ਚੁੱਕਿਆ ਹੁਣ। ਓਏ ਓਏ, ਵੇਖੀ ਡੋਬ ਹੀ ਨਾ ਜਾਂਦਾ ਓਏ।
ਓਏ ਟਾਇਰ।
ਚੁੱਕਿਆ ਜਾਂਦਾ ਹੁੰਦਾ
ਇਹ ਭਾਂ ਕੇ ਸੋਚੀ ਆ।
ਯਾਰ। ਉਹ ਬੈਲੈਂਸ ਟਰੈਕਟਰ ਅਗਲੇ ਚੱਕਿਆਂ ਦਾ ਕਰਕੇ ਬੈਲੈਂਸ ਬਣਿਆ ਹੁੰਦਾ
ਬਸ।
ਹੈ।
ਮੈਂ ਵੀਡੀਓ ਬੰਦ ਹੀ ਹੋਣੀ ਕੁੜੀ।